ਸਿਨੇ ਇੱਕ ਮਸਲਾ ਸੀ ਜਿਹੜਾ ਸੀ ਮਸਲਾ ਤਾਂ ਵੈਸੇ ਤੁਹਾਡੇ ਸਾਹਮਣੇ ਹੀ ਹੈ ਮੈਂ ਬੈਠੇ ਸੀ ਬਸ ਮੈਂ ਤੁਸੀ ਬਰੀਫ ਕਰ ਦਉਣਾ ਬਈ ਇੱਕ ਇਹ ਕਿੰਨੀ ਦੇਰ ਦਾ ਰੇਡ ਕਾ ਸੀ ਜਿਹੜਾ ਅੱਜ ਖਤਮ ਹੋਇਆ ਜੀ ਇਹ 35 ਸਾਲ ਦਾ 1990 ਸ਼ੁਰੂ ਹੋਇਆ ਸੀ ਪਹਿਲਾ ਪੋਜੀਸ਼ਨ ਲਈ ਮੈਂ ਕੇਸ ਪਾਇਆ ਸੀ ਫਿਰ ਅਗਿਜ਼ੀਕਿਊਸ਼ਨ ਚੱਲਦੀ ਹੈ 2000 ਦੀ ਤੇ ਇਹ ਹੋਇਆ ਬਹੁਤ ਬਹੁਤ ਰੀਲੀਫ ਮਿਲਿਆ ਇਸ ਚੀਜ਼ ਦੇ ਵਿੱਚ ਬਹੁਤ ਅੱਖਾ ਹੋ ਗਿਆ ਕਿੰਨੀ ਜ਼ਮੀਨ ਕਿੰਨੀ ਸੀ ਤਿੰਨ ਗਰਾੜ 18 ਮੁੱਲੇ ਸੀ ਇਹ ਮੇਨੇ ਬਰੇਜ਼ੀਰੋ that is to be accepted by the court ਉਹਨਾਂਦਰ ਮੈਂ ਇਹ ਨਹੀਂ ਕਹਿ ਸਕਦਾ ਕੁਝ ਅਨਲਿਸਮਝੋ ਤਾਂ ਲਿਖਤੀ ਹੈ ਕੋਰਟ ਨੂੰ ਪੇਸ਼ ਕਰਨਾ ਹੈ ਜੇ ਕੋਰਟ ਦੇ ਉਹ ਕੋਰਟ ਅਕਸੈਪਟ ਕਰੇਗੀ ਕਿੰਨੀ ਸਮਾਂ ਪਾਇਆ ਦਾ ਮਾਈਨਟ ਤੱਕ ਸਰ ਸਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਰੇ ਸਾਥੀਆਂ ਦਾ ਸ਼ਹਿਰ ਦੇ ਪਤਵੰਤੇ ਸੱਜਣਾਂ ਦਾ ਸਰਦਾਰ ਜਗਜੀਤ ਸਿੰਘ ਖੜੇ ਨੇ ਡਿਗਰੀ ਹੋਲਡਰ ਜਿਨ੍ਹਾਂ ਨੇ ਹਾਈ ਕੋਰਟ ਤੋਂ ਇਹ ਕਬਜ਼ਾ ਬਰੰਟਲੇ ਸੀ ਜਿਹਦੇ ਵਿੱਚ ਤਕਰੀਬਨ 3 ਕਨਾਲ 18 ਮਰਲੇ ਦਾ ਕਬਜ਼ਾ ਕਰਨਾ ਸੀ 25-26 ਘਰਾਂ ਦੇ ਸੀ ਵਿੱਚੇ ਸਾਡੇ ਮੰਦਰ ਵੀ ਸੀ ਗੁੱਗਾ ਮਾੜੀ ਵੀ ਸੀ ਜਿਹੜਾ ਸਾਡੇ ਸ਼ਹਿਰ ਦਾ ਮਾਹੌਲ ਬੜਾ ਖਰਾਬ ਹੋਣਾ ਸੀ ਲੇਕਿਨ ਮੈਂ ਸਾਰੇ ਪਤਵੰਤੇ ਸੱਜਣ ਸਾਡੇ ਪੂਰੀ ਸਾਫ ਖੜੇ ਗੁਰਮੁਖੀ ਖੜੇ ਔਰ ਸਾਰੇ ਬਹੁਤ ਸਾਰੇ ਲੋਕਾਂ ਨੇ ਮਾਹਲੀ ਮਦਦ ਵੀ ਕੀਤੀ ਔਰ ਇਸ ਸਮਝਾਤੇ ਨੂੰ ਨਪੇਰੇ ਚਾੜਨ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਸ਼ਹਿਰ 'ਚ ਸੁਖ ਸ਼ਾਂਤੀ ਹੋਊਗੀ ਔਰ ਜਿਹੜਾ ਇਹਨਾਂ ਦੇ ਗਰੀਬ ਲੋਕਾਂ ਦੇ ਆਲ ਨੇ ਟਰ ਟਾਉਣ ਦਾ ਜਿਹੜਾ ਫਰਮਾਨ ਸੀ ਉਹ ਤੋਂ ਅੱਜ ਸਮਝੌਤਾ ਅਸੀਂ ਕਰਿਆ ਤੇ 3-5 ਨੂੰ ਜਿਹੜੀ ਡੇਟ ਹੈ ਉਹਦੇ ਤੱਕ ਅਸੀਂ ਇਹ ਸਮਝੌਤਾ ਫਾਈਨਲ ਕਰ ਲਾਂਗੇ ਕੰਡੀਸ਼ਨਾਂ ਸਾਰੀਆਂ ਫਾਈਨਲ ਹੋ ਗਈਆਂ ਕਿਉਂਕਿ ਕੋਰਟ ਮੈਟਰ ਕੋਰਟ ਮੈਟਰ ਚ ਸਰਦਾ ਜਨਜੀਸ਼ ਨੂੰ ਜਾ ਕੇ ਇਹਨਾਂ ਦੀ ਸਟੇਟਮੈਂਟ ਹੋਣੀ ਹੈ ਹਾਈ ਕੋਰਟ ਦਾ ਆਰਡਰ ਸੀ ਤੇ ਤਕਰੀਬਨ ਫੈਸਲਾ ਹੋ ਗਿਆ ਬਤਵੰਤੇ ਸੱਜਣਾ ਦਾ ਵੀ ਧੰਨਵਾਦ ਇਹ ਲੋਕਾਂ ਦਾ ਵੀ ਧੰਨਵਾਦ ਕਿ ਇਹਨਾਂ ਨੇ ਕੋਈ ਹਿੱਸਾ ਨਹੀਂ ਕੀਤੀ ਔਰ ਪ੍ਰੈਸ ਦਾ ਵੀ ਧੰਨਵਾਦ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਸਾਰਿਆਂ ਦੇ ਮਨ ਦੇ ਵਿੱਚ ਇਹ ਸੀ ਸਾਡੇ ਕਿ ਕਿਸੇ ਨਾਲ ਧੱਕਾ ਨਾ ਹੋਵੇ ਕਿਸੇ ਦੇ ਘਰ ਨਾਲ ਟੈਨ ਮੰਦਰ ਨਾਲ ਟੈਨ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਨਾ ਹੋਵੇ ਗੁੱਗਾ ਮਾੜੀਆਂ ਨਾ ਟਾਵੇ ਸੋ ਬਹੁਤ ਵਧੀਆ ਸਾਡੇ ਸ਼ਹਿਰ ਨੇ ਮਿਲ ਕੇ ਕੰਮ ਕੀਤਾ ਇਹ ਲਖਵੀਰ ਸਿੰਘ ਰਾਏ ਦਾ ਇਕੱਲੇ ਦਾ ਕੰਮ ਨਹੀਂ ਸਾਰਿਆਂ ਦਾ ਕੰਮ ਹੈ ਔਰ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਹੈ ਕਿ ਤੁਸੀਂ ਇਹਨੂੰ ਪੋਜ਼ਿਟਿਵ ਵੇਜ ਤੇ ਲੈ ਕੇ ਆਇਓ ਔਰ ਸਾਰੇ ਪੰਜਾਬ ਨੂੰ ਅੱਜ ਦਿਖਾ ਰਹੇ ਹੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸ਼ਹੀਦਾਂ ਦੀ ਧਰਤੀ ਤੇ ਅਨਰਥ ਹੋਣ ਤੋਂ ਬਚ ਗਿਆ ਇਸ ਲਈ ਮੈਂ ਬਾਬਿਆਂ ਦਾ ਵੀ ਧੰਨਵਾਦ ਕਰਦਾ ਤਨ ਤਨ ਬਾਬਾ ਜੋਰਾਵਰ ਤਨ ਤਨ ਬਾਬਾ ਫਤਿਹਗਤ ਮਾਤਾ ਗੁਜਰ ਕੌਰ ਦਾ ਕਿ ਉਹਨਾਂ ਦੀ ਧਰਤੀ ਦੇ ਅਨਰਥ ਨਾ ਨਹੀਂ ਹੋਇਆ ਕਿਉਂਕਿ ਇਹ ਬਹੁਤ ਵੱਡਾ ਸਾਡੇ ਤੇ ਸਾਰਿਆਂ ਤੇ ਸ਼ਹਿਰ ਵਾਸੀਆਂ ਤੇ ਵੀ ਇਹ ਇੱਕ ਤਰ੍ਹਾਂ ਦਾ ਕਲੰਕ ਸੀ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੱਜ ਸਮਝੌਤਾ ਕਰਾਇਆ ਉਹਦੇ ਲਈ ਮੈਂ ਸਾਰਿਆਂ ਨੂੰ ਮੁਬਾਰਕਬਾਦਨਾ ਨਿਬਟ ਗਿਆ ਜੀ ਉਹ ਸਮਝੌਤਾ ਨਹੀਂ ਪਤਾ ਕਿ ਕੀ ਹੋਇਆ ਇਹਨਾਂ ਦਾ ਆਪਸ ਦੇ ਵਿੱਚ ਬਟ ਸਮਝੌਤਾ ਹੋ ਗਿਆ ਔਰ ਜਿਹਨਾਂ ਨੇ ਕਬਜ਼ਾ ਲੈਣਾ ਸੀ ਉਹਨਾਂ ਨੇ ਆਪ ਐਕਸੈਪਟ ਕੀਤਾ ਹੈ ਕਿ ਸਾਡਾ ਸਮਝੌਤਾ ਹੋ ਗਿਆ ਫੋਰਸ ਦੀ ਲੋਡ ਦੀ ਠੀਕ ਹੈ ਥੈਂਕ ਯੂ